ਇਸ ਤਰ੍ਹਾਂ ਫਹੀਆ ਕਿ ਲੋਕਾਂ ਨੂੰ ਦਿਖਦਾ ਕਿਉਂ ਨਹੀਂ ਹੈ ਲੋਕ ਕਿ ਅੰਨੇ ਕਿਉਂ ਹੈ ਕਿਉਂ ਤੱਕ ਸਾਰੀ ਮੈਂ ਤੁਹਾਡੀ ਗਲਤੀ ਦੱਸਤੀ ਐ ਐਂਡ ਗਲਤੀ ਇੱਕ ਵਾਰੀ ਹੁੰਦੀ ਐ ਬਾਰ-ਬਾਰ ਨਹੀਂ ਸੋਚ ਨਹੀਂ ਚੇਂਜ ਕਰ ਸਕਦੀ ਆਪਣੇ ਆਪ ਨੂੰ ਹੀ ਚੇਂਜ ਕਰਨਾ ਪੈਣਾ ਹੈ ਤੁਸੀਂ ਤੇ ਹਾਲੇ ਫਿਲਹਾਲ ਮੈਨੂੰ ਲੱਗਦਾ ਹੈ ਕਿ ਮੇਰੀ ਜ਼ਿੰਦਗੀ 'ਚ ਕਿਸੇ ਨੇ ਕੰਟ ਕੇ ਤਾਂ ਬਾਰ ਸੈਟਤੀ ਐ ਬਟ ਇਟਸ ਓਕੇ ਟਾਈਮ ਐ ਟਾਈਮ ਜੇ ਚੰਗਾ ਨਹੀਂ ਰਿਹਾ ਤੇ ਮਾੜਾ ਵੀ ਨਹੀਂ ਰਹੂਗਾ ਨਿਕਲ ਜਾਊਗਾ ਬਸ ਮੈਨੂੰ ਦੁੱਖ ਨਹੀਂ ਐ ਕਿਸੇ ਚੀਜ਼ ਦਾ ਨੇ ਲੋਸਰ ਫਾਹੀਏ ਕਿ ਲੋਕਾਂ ਨੂੰ ਦੇਖਦਾ ਕਿਉਂ ਨਹੀਂ ਆ ਲੋਕ ਕਿ ਅੰਨੇ ਕਿਉਂ ਆ ਕਿਉਂ ਸਿਰਫ ਉਹ ਦੇਖਦੇ ਆ ਜਾਂ ਦੇਖਣਾ ਹੈ ਜਿਨ੍ਹਾਂ ਤੋਂ ਉਹਨਾਂ ਨੂੰ ਸੁਆਦ ਮਿਲਦਾ ਆ ਕਿ ਇੰਟਰਸਟ ਹੈ ਸੱਚ ਝੂਠ ਨਾ ਕਿਸੇ ਦੇ ਕਿਸੇ ਦੀ ਪ੍ਰੋਬਲਮ ਨਾਲ ਕੋਈ ਕੀ ਫੇਸ ਕਰ ਰਿਹਾ ਉਹਨਾਂ ਨੂੰ ਮਤਲਬ ਨਹੀਂ ਆ ਇਹ ਚੀਜ਼ ਦਾ ਬਸ ਉਹ ਕਿੱਕ ਦੇਖਦੇ ਆ ਕਿ ਮਸਾਲਾ ਕਿੱਥੇ ਆ ਇੰਟਰਸਟਿੰਗ ਕਿੱਥੇ ਆ ਕਲੇਸ਼ ਕਿੱਥੇ ਆ ਉਹ ਉਹੀ ਚੀਜ਼ਾਂ ਦੇਖਣਾ ਚਾਹੁੰਦੇ ਆ ਕੋਈ ਉਹਨਾਂ ਨੂੰ ਜੋ ਮਰਜ਼ੀ ਦਿਖਾਵੇ ਐਂਡ ਇੰਨਾ ਕਦੇ ਪਤਾ ਲੱਗ ਗਿਆ ਕਿ ਤੁਸੀਂ ਤੁਸੀਂ ਦੁਨੀਆ ਅੱਗੇ ਸਹੀ ਨਹੀਂ ਹੋ ਸਕਦੇ ਜੋ ਮਰਜ਼ੀ ਪ੍ਰੂਫਸ ਲੈ ਆਓ ਬੋਲ ਲਓ ਜੋ ਮਰਜ਼ੀ ਕਰ ਲਓ ਮੈਨੂੰ ਲੱਗਦਾ ਕਿ ਚੁੱਪ ਹੋ ਜਾ ਸਿਚੁਏਸ਼ਨ ਦੇ ਵਿੱਚ ਇਜ਼ ਬੈਸਟ ਐਂਡ ਇਸ ਲਈ ਚੁੱਪ ਹੀ ਬੈਠੀ ਆਂ ਠੀਕ ਐ ਤੁਹਾਡੇ ਹਾਲਾਤ ਇਦਾਂ ਦੇ ਆ ਕਿ ਤੁਸੀਂ ਕਿਸੇ ਨੂੰ ਕਿੰਨਾ ਕੁ ਸ਼ੇਰ ਡਰਾ ਲੋਗੇ ਧਮਕੀਆਂ ਦੇ ਲੋਗੇ ਹਰਕਤਾਂ ਕਰ ਲੋਗੇ ਠੀਕ ਐ ਮੈਂ ਆਪਣੀ ਫੈਮਲੀ ਨਾਲ ਨਾਲ ਕਰੇ ਬੈਠੀ ਆਂ ਸੇਫ ਆ ਇਹ ਤਾਂ ਹੈ ਨਹੀਂ ਕਿ ਤੁਸੀਂ ਕਹੋਗੇ ਕਿ ਆਪਾਂ ਡਰਾ ਰਹੇ ਆ ਤੇ ਇਹ ਬੈ ਹੀ ਜਾਊਗੀ ਘਰੇ ਨਿਕਲਣਾ ਤੇ ਮੈਂ ਹੈ ਹੀ ਅੱਜ ਨਹੀਂ ਤਾਂ ਗੱਲ ਨਹੀਂ ਲੂੰਗੀ ਤੇ ਉਸ ਤੋਂ ਬਾਅਦ ਬੰਦੇ ਦੀ ਆਪਣੀ ਮਰਜ਼ੀ ਹੈ ਤੁਸੀਂ ਕੀ ਤੁਸੀਂ ਕੀ ਕਿਸ ਪ੍ਰੋਸਪੈਕਟਿਵ ਨਾਲ ਕਿਨੂੰ ਕੀ ਦੇਖਦੇ ਹੋ ਕਿਸ ਕੰਟੈਕਸਟ ਚ ਕਿਸੇ ਨੂੰ ਕੀ ਕਹਿੰਦੇ ਹੋ ਕੀ ਕਰਦੇ ਹੋ ਉਹ ਤੁਹਾਡੀ ਆਪਣਾ ਦਿਮਾਗ ਹੈ ਆਪਣਾ ਦਿਲ ਹੈ ਉਹ ਨੂੰ ਮੈਂ ਚੇਂਜ ਨਹੀਂ ਕਰ ਸਕਦੀ ਪਰ ਕਿੰਨਾ ਕੁ ਚਿਰ ਮੈਂ ਵੀ ਘਰੇ ਬਹਿ ਜੂੰਗੀ ਕਿੰਨਾ ਕੁ ਚਿਰ ਤੁਸੀਂ ਵੀ ਹਰਕਤਾਂ ਕਰ ਲੋਗੇ ਬਸ ਕਿ ਠੀਕ ਹੈ ਟਾਈਮ ਹੈ ਚੰਗਾ ਮਾੜਾ ਨਿਕਲ ਹੀ ਜਾਊਗਾ ਮੈਂ ਕਿਸੇ ਚੀਜ਼ ਦੀ ਮਾਫੀ ਨਹੀਂ ਮੰਗਣ ਗਈ ਗਲਤੀ ਕਰਨ ਵਾਲਾ ਵਟਾ ਹੁੰਦਾ ਆ ਕਿਸੇ ਦਾ ਗੁਨਾਹ ਗਲਤੀ ਦੱਸਣ ਵਾਲਾ ਮਾਫੀ ਨਹੀਂ ਮੰਗਣ ਜਾਂਦਾ ਕਿ ਸੌਰੀ ਮੈਂ ਤੁਹਾਡੀ ਗਲਤੀ ਦੱਸਤੀ ਐ ਐਂਡ ਗਲਤੀ ਇੱਕ ਵਾਰੀ ਹੁੰਦੀ ਆ ਬਾਰ-ਬਾਰ ਨਹੀਂ ਬਟ ਉਹੀ ਗੱਲ ਐ ਵੀ ਲੋਕ ਵੱਖਰੇ ਵਜਿਨ ਨੇ ਮੂੰਹ ਹੰਨੀਆਂ ਗੱਲਾਂ ਵੱਖਰੇ ਵੱਖਰੇ ਲੋਕੀਆ ਹਰ ਕਿਸੇ ਦਾ ਵੱਖਰਾ ਕਹਿਣਾ ਆ ਕਿਸੇ ਨੂੰ ਕਹਿਣਾ ਸੌਖਾ ਹੁੰਦਾ ਵੀ ਤੁਹਾਨੂੰ ਚੁੱਪ ਰਹਿਣਾ ਚਾਹੀਦਾ ਪਰ ਜਦੋਂ ਆਪਣੇ ਤੇ ਗੱਲ ਪੈਂਦੀ ਐ ਤੇ ਹਰ ਕੋਈ ਬੋਲਦਾ ਐ ਐਂਡ ਸੇਮ ਗੋਜ਼ ਫਾਰ ਮੀ ਤੇ ਬਾਕੀ ਤਾਂ ਹਰ ਇੱਕ ਬੰਦੇ ਦਾ ਆਪਣਾ ਆਪਣਾ ਮਾਈਂਡਸੈਟ ਹੈ ਮੈਨੂੰ ਇੰਨਾ ਪਤਾ ਲੱਗਿਆ ਇਹਨਾਂ ਦਿਨਾਂ 'ਚ ਕਿ ਮੈਂ ਤੁਹਾਡੀ ਸੋਚ ਨਹੀਂ ਚੇਂਜ ਕਰ ਸਕਦੀ ਆਪਣੇ ਆਪ ਨੂੰ ਹੀ ਚੇਂਜ ਕਰਨਾ ਪੈਣਾ ਹੈ ਵੀ ਕਿਸੇ ਤੇ ਵੀ ਇੰਨਾ ਯਕੀਨ ਨਾ ਕਰੋ ਕਿ ਇਹ ਬੰਦਾ ਜੇ ਗਲਤ ਆ ਤੇ ਉਹਦੇ ਨਾਲ ਉਹਦਾ ਸਾਥ ਦਿਓ ਮੈਨੂੰ ਲੱਗਦਾ ਉਸੇ ਟਾਈਮ ਬੰਦੇ ਨੂੰ ਛੱਡ ਦੇਣਾ ਚਾਹੀਦਾ ਹੈ ਚਾਹੇ ਉਹ ਤੁਹਾਡੀ ਜਿੰਨੀ ਮਰਜ਼ੀ ਕੋਈ ਸਾਕਾ ਆ ਤੁਹਾਡਾ ਕੋਈ ਫਰੈਂਡ ਸਰਕਲ 'ਚ ਆ ਜਿੱਦਾਂ ਮਰਜ਼ੀ ਆ ਕਦੇ ਵੀ ਗਲਤ ਬੰਦੇ ਦਾ ਸਾਥ ਨਾ ਦਿਓ ਸਾਥ ਦੇ ਦੋਗੇ ਤਾਂ ਵੀ ਮਾੜੇ ਆ ਤੇ ਜੇ ਤੁਸੀਂ ਉਹਨੂੰ ਛੱਡ ਦੋਗੇ ਦੱਸ ਕੇ ਯਾ ਇਸ ਨੂੰ ਗਲਤੀ ਦੱਸ ਦੋਗੇ ਉਹਦੀ ਤੇ ਤੁਸੀਂ ਤਾਂ ਵੀ ਮਾੜੇ ਆ ਤੁਸੀਂ ਦੁਨੀਆ ਲਈ ਨਹੀਂ ਚੰਗੇ ਹੋ ਸਕਦੇ ਇਸ ਲਈ ਆਪਣੇ ਆਪ ਨੂੰ ਦੇਖਣਾ ਚਾਹੀਦਾ ਹੈ ਲੋਕਾਂ ਨੂੰ ਨਹੀਂ ਦੇਖ ਕੇ ਜੀ ਸਕਦਾ ਕੋਈ ਥੈਂਕ ਯੂ ਡੀਅਰ ਬਟ ਮੈਂ ਆਪਣੀ ਲੋਕੇਸ਼ਨ ਹਲੇ ਨਹੀਂ ਪਾ ਰਹੀਆਂ ਕਿਉਂਕਿ ਮੈਨੂੰ ਪਤਾ ਹੈ ਮੈਂ ਕੀ ਕੁਝ ਫੇਸ ਕਰ ਰਹੀਆਂ ਆ ਆਫਲਾਈਨ ਵੀ ਆਫ ਕੈਮਰਾ ਵੀ ਐਂਡ ਔਨਲਾਈਨ ਵੀ ਸਾਰਾ ਕੁਝ ਐਂਡ ਤੁਸੀਂ ਟੈਨਸ਼ਨ ਨਾ ਲਓ ਫਿਲਹਾਲ ਤੱਕ ਤਾਂ ਮੈਂ ਸਹੀ ਆ ਆਈ ਐਮ ਸੇਫ ਐਂਡ ਆਈ ਐਮ ਵਿਦ ਮਾਈ ਫੈਮਿਲੀ ਐਂਡ ਇਹ ਜਿਹੜੀ ਮੈਂ ਸਨੈਪਾਈ ਹੈ ਚੰਦਪੁਣੀ ਜੀ ਦੀ ਇਹ ਅੱਜ ਦੀ ਨਹੀਂ ਹੈਗੀ ਇਹ ਮੈਂ ਮਹੀਨਾ ਡੇਢ ਪਹਿਲਾਂ ਮੱਥਾ ਟੇਕਣ ਗਈ ਸੀ ਸੋ ਮੈਂ ਫਿਲਹਾਲ ਤੱਕ ਕੋਈ ਲੋਕੇਸ਼ਨ ਕੁਝ ਨਹੀਂ ਪਾ ਰਹੀ ਆ ਬਟ ਉਹਨਾਂ ਨੇ ਹਰਕਤਾਂ ਕਰਨੀਆਂ ਉਹਨਾਂ ਨੂੰ ਮੇਰੀ ਲੋਕੇਸ਼ਨ ਨਹੀਂ ਚਾਹੀਦੀ ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਧੰਨਵਾਦ